ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ, ਰਸੂਲਪੁਰ ਪਿੰਡ ਖੜੇ ਆਪਾਂ, ਵੀਰ ਜਗਰਾਜ ਉਹਨਾਂ ਦੇ ਕੋਲ ਆਏ ਹਾਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇਹ ਪਿੰਡ ਦੋਸਤੋ ਤੂਤ ਭੰਗਾਲੇ ਪਿੰਡ ਦੇ ਬਿਲਕੁਲ ਨਜ਼ਦੀਕ, ਮੁੱਠਿਆਂ ਵਾਲਾ ਪਿੰਡ ਇੱਕ ਪਾਸੇ ਆ ਜਾਂਦਾ। ਇਸ ਘਰੋਂ ਦੋਸਤੋ ਆਪਾਂ ਪਹਿਲਾਂ ਵੀ ਇੱਕ ਦੋ ਵੀਡੀਓ ਪਾਈਆਂ ਸੀ। ਨਾਲ ਦੀ ਨਾਲ ਵੀਰ ਵੈਟਰਨਰੀ ਡਾਕਟਰ ਬਤੌਰ ਸੇਵਾ ਵੀ ਜਿਹੜੀ ਇਸ ਏਰੀਏ ਦੇ ਵਿੱਚ, ਇਸ ਇਲਾਕੇ ਦੇ ਵਿੱਚ ਨਿਭਾ ਰਹੇ ਨੇ, ਤੇ ਨਾਲ ਦੀ ਨਾਲ ਇੱਕ ਸ਼ੌਂਕ ਜਿਹੜਾ ਮੋਹਰਾ ਬਰੀਡ ਦੇ ਉੱਪਰ ਕੰਮ ਕਾਫੀ ਲੰਬੇ ਸਮੇਂ ਤੋਂ ਕਰਦੇ ਆ ਰਹੇ ਆ। ਤੇ ਦੋ ਤੁਹਾਨੂੰ ਆਪਾਂ ਝੋਟੀਆਂ ਇੱਕ ਵੱਖਰੇ ਤੌਰ ਤੇ ਦਿਖਾਵਾਂਗੇ, ਜਿਹੜੀਆਂ ਪਲੂਣ ਪਹਿਲਾ ਸੂਆ ਝੋਟੀਆਂ ਸੂਈਆਂ ਨੇ, ਇੱਕ ਮੋਦੀ ਤੇ ਇੱਕ ਕੋਹੀਨੂਰ ਸਾਹਣ ਦੀਆਂ ਬਿਲਕੁਲ ਧੀਆਂ ਨੇ। ਅੱਜ ਇਸ ਵੀਡੀਓ ਦੇ ਵਿੱਚ ਜਿਹੜਾ ਐਨੀਮਲ ਆਪਾਂ ਦੋਸਤੋ ਵੀਰ ਸੇਲ ਕਰਦਾ ਪਿਆ, ਉਸ ਉੱਪਰ ਜਿਹੜੀ ਵੀਡੀਓ ਬਣਾਉਣੀ ਆ, ਉਹ ਤੁਸੀਂ ਇਹ ਸਾਹਮਣੇ ਮੱਝ ਦੇਖ ਰਹੇ ਜੇ। ਇਹ ਮੱਝ ਤੀਜਾ ਸੂਆ ਇਸ ਵਾਰ ਸੂਣੀ ਆ। ਸੋ ਪਿਛਲੇ ਪਹਿਲੇ ਦੂਜੇ ਸੂਬੇ ਦਾ ਮਿਲਕ ਰਿਕਾਰਡ ਚੰਗਾ ਰਿਹਾ ਇਹਦਾ, ਬਿਲਕੁਲ ਨਾਰਮਲ ਘਰੇਲੂ ਜਿਹੜੀ ਚਵਾਈ ਕੀਤੀ ਆ, ਉਹ ਜਿੰਨਾ ਵੀ ਅਕਾਊਂਟ ਕੀਤਾ ਵੀਰ ਜਗਰਾਜ ਸਿੰਘ ਉਹਨਾਂ ਦੇ ਆਪਾਂ ਬਿਲਕੁਲ ਜ਼ਬਾਨੀ ਸੁਣ ਲਵਾਂਗੇ। ਤੇ ਬਾਕੀ ਮਾਲ ਤੁਸੀਂ ਇੱਕ ਪਾਸੇ ਇੱਧਰੋਂ ਆਪਾਂ ਤੁਹਾਨੂੰ ਮੋਟੇ ਤੌਰ ਤੇ ਇੱਕ ਵਾਰੀ ਦਿਖਾ ਦਿੰਨੇ ਆ, ਜਿੰਨੇ ਪਸ਼ੂ ਤੁਸੀਂ ਦੇਖੋਗੇ ਤੇ ਬਿਲਕੁਲ ਕ ਮੋਹਰਾ ਬਰੀਡ ਦੇ ਪਸ਼ੂ ਤੁਹਾਨੂੰ ਇਸ ਘਰੋਂ ਮਿਲਣਗੇ, ਠੀਕ ਹੈ ਜੀ। ਕਿਤੇ ਨਾ ਕਿਤੇ ਨੀਲੀ ਦੀ ਇੱਕ ਮੱਝ ਵੀ ਵੀਰ ਨੇ ਰੱਖੀ ਆ, ਚਲੋ ਸ਼ੌਂਕ ਨਾਲ ਬੱਚੇ ਬੁੱਚੇ ਲੈਣ ਵਾਸਤੇ ਜਾਂ ਚੰਗੇ ਮਿਲਕ ਵਾਲੀ ਆ। ਇੱਧਰ ਇੱਕ ਵਾਰੀ ਆਪਾਂ ਮੱਝ ਦੀ ਪੂਰੀ ਡਿਟੇਲ ਸ਼ੁਰੂ ਹੋਣ ਤੋਂ ਪਹਿਲਾਂ ਇੱਕ ਵਾਰੀ ਤੁਹਾਨੂੰ ਝੋਟੀਆਂ ਦਿਖਾ ਦਿੰਨੇ ਆ। ਇੱਕ ਮੋਟੇ ਤੌਰ ਤੇ ਦੋਸਤੋ ਜਾਣਕਾਰੀ ਆਪਾਂ ਤੁਹਾਨੂੰ ਦੇ ਦਿੰਨੇ ਆ। ਜਿਹੜੀ ਤੁਸੀਂ ਇਹ ਪਹਿਲੇ ਨੰਬਰ ਤੇ ਝੋਟੀ ਦੇਖੋਗੇ, ਇਹ ਮੋਦੀ ਦੀ ਝੋਟੀ ਆ, ਠੀਕ ਹੈ ਜੀ। ਆ ਮੋਦੀ ਦੀ ਝੋਟੀ ਆ। ਇੱਕ ਐਲ ਡੀ ਐਫ ਦੋਸਤੋ ਕੋਹੀਨੂਰ ਬੁੱਲ ਦੀ ਆ, ਸੈਕਿੰਡ ਨੰਬਰ ਤੇ ਝੋਟੀ ਆ। ਦੋਵੇਂ ਝੋਟੀਆਂ ਜਿਹੜੀਆਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ ਤੇ ਪਲੂਣ ਪਹਿਲੇ ਪਹਿਲੇ ਸੂਏ ਇਹ ਦੋਸਤੋ ਝੋਟੀਆਂ ਸੂਈਆਂ। ਜਗਰਾਜ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ, ਸਿੱਧੀ ਜਾਣਕਾਰੀ ਨੂੰ ਆਪਾਂ ਪੈ ਗਏ ਆ ਤੇ ਸਵਾਗਤ ਕਰਦੇ ਆ ਤੁਹਾਡਾ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਸਤਿ ਸ਼੍ਰੀ ਅਕਾਲ ਜੀ।
ਜਗਰਾਜ ਵੀਰ, ਫੀਲਡ ਦੇ ਵਿੱਚ ਚਲੋ ਤੁਸੀਂ ਵੀ ਕਾਫੀ ਵਿਚਰਦੇ ਜੇ, ਵੈਟਰਨਰੀ ਬਤੌਰ ਸੇਵਾ ਨਿਭਾ ਰਹੇ ਜੇ ਇਸ ਏਰੀਆ ਦੇ ਵਿੱਚ, ਇਲਾਕੇ ਦੇ ਵਿੱਚ, ਤੇ ਪਿੱਛੇ ਜੇ ਆਪਾਂ ਝੋਟੀ ਇੱਕ ਪਾਈ ਸੀ, ਉਹਦੇ ਵਿੱਚ ਵੀ ਬਹੁਤ ਖੂਬਸੂਰਤ ਝੋਟੀ ਸੀਗੀ।
ਹਾਂਜੀ ਹਾਂਜੀ।
ਉਹ ਕਿਹੜੇ ਸੀਮਨ ਦੀ ਆਪਾਂ ਸੇਲ ਕੀਤੀ ਸੀਗੀ?
ਉਹ ਸਿਕੰਦਰ ਦੀ ਸੀ ਜੀ।
ਸਿਕੰਦਰ ਦੀ ਧੀ ਸੀਗੀ
ਹਾਂਜੀ, ਸਿਕੰਦਰ ਦੀ ਧੀ ਸੀ, ਉਹ ਵੀ ਐਲਡੀ ਵਾਲਿਆਂ ਦੇ ਸਿਕੰਦਰ ਦੀ ਧੀ ਸੀ।
ਤੇ ਚੰਗੀ ਰਿਪੋਰਟ ਰਹੀ ਜਿਹੜੇ ਵੀ ਅੱਗੇ ਲੈ ਗਏ ਆਪਣੇ ਕੋਲ ਗਾਹਕ।
ਹਾਂਜੀ ਹਾਂਜੀ, ਬਹੁਤ ਵਧੀਆ ਰਿਪੋਰਟ ਰਹੀ। ਮੈਂ ਨਾ ਵੀ ਐਡੀ ਵਧੀਆ ਰਹੀ, ਉਹ ਉਹਨਾਂ ਦੇ ਇੰਨੇ ਫੋਨ ਆਏ ਨਾ ਬਾਅਦ ਚ ਵੀ ਸਾਨੂੰ ਚੰਗੀਆਂ ਝੋਟੀਆਂ ਫੇਰ ਤੁਹਾਡੇ ਕੋਲ ਹੈਗੀਆਂ ਏ ਤੇ ਗਾਂਹ ਕੋਈ ਚੰਗੀ ਝੋਟੀ ਦਿਓ।
ਹਾਂ,
ਉਹਦੀ ਉਸੇ ਦੀ ਧੀ ਆ ਉਹ ਜਿਹੜੀ ਆ ਕੋਹੀਨੂਰ ਵਾਲੀ।
ਅੱਛਾ ਅੱਛਾ,
ਹਾਂ, ਉਹ ਝੋਟੀ ਦੀ ਧੀ ਆ ਪਹਿਲੇ ਸੂਏ ਦੀ, ਦੂਜੇ ਸੂਏ ਆਪਾਂ ਸੇਲ ਕੀਤੀ ਸੀ।
ਹਾਂ,
ਇਹਦੇ ਮਗਰ ਬੜਾ ਪਏ ਰਹੇ ਆ ਵੀ ਸਾਨੂੰ ਜਿਹੜੀ ਇਹਦੀ ਕੱਟੀ ਆ ਜ਼ਰੂਰ ਦਿਓ।
ਕਿੰਨੇ ਕੁ ਦੁੱਧ ਤੇ ਚੱਲਦੀ ਰਹੀ, ਕੁਛ ਜਾਣਕਾਰੀ ਉਹਨਾਂ ਤੋਂ ਮਿਲੀ ਹੋਵੇ?
ਉਹ ਜੀ ਦੂਜੇ ਸੂਏ ਉਹਨੇ ਪੰਦਰਾਂ ਦੁੱਧ ਪੰਦਰਾਂ ਸੋਲਾਂ ਕਿਲੋ ਕਰ ਗਈ ਸੀ ਉਹ।
ਹੂੰ
ਪਹਿਲੇ ਸੂਏ ਬਾਰਾਂ ਤੇਰਾਂ ਕਿਲੋ ਪਹਿਲੇ ਸੂਏ ਦਾ ਆਪਾਂ ਚੋਇਆ ਸੀ।
ਪਰ ਆਪਾਂ ਤਾਂ ਤਸੱਲੀ ਵੀ ਮੈਨੂੰ ਲੱਗਦਾ ਵੀ ਪੰਦਰਾਂ ਸੋਲਾਂ ਸਤਾਰਾਂ ਪੰਦਰਾਂ ਸੋਲਾਂ ਸਤਾਰਾਂ ਦੀ ਦਿੱਤੀ ਸੀਗੀ।
ਇੰਨੀ ਇੰਨੀ ਹਾਂਜੀ ਇੰਨੀ ਗਾਰੰਟੀ ਦਿੱਤੀ ਸੀ, ਪੂਰਾ ਨਾ ਕੀਤਾ ਸੀ ਤੇ ਉਹਨਾਂ ਨੇ ਇਸੇ ਉਹਦੇ ਚੰਗੇ ਨਿਕਲਦੇ ਕਰਕੇ ਹੀ ਉਹਨਾਂ ਨੇ ਉਹਦੀ ਝੋਟੀ ਫੇਰ ਦੁਬਾਰਾ ਮੰਗਦੇ ਸੀ ਵੀ ਉਹ ਮੰਨ ਲਓ ਵੀ ਝੋਟੀ ਬਹੁਤ ਵਧੀਆ ਨਿਕਲੀ ਜਿਹੜੀ ਉਹਦੀ ਕੱਟੀ।
ਹਾਂ ਹਾਂ, ਸਹੀ। ਝੋਟੀ ਵੀ ਚੰਗੀ ਸੀ, ਪੂਰੀ ਥੰਮ ਜਿੱਡੀ ਝੋਟੀ ਸੀ ਵੱਡੀ ਤੇ।
ਹਾਂ, ਬਹੁਤ ਵਧੀਆ, ਬਹੁਤ ਵਧੀਆ ਝੋਟੀ ਸੀ। ਆਪਾਂ ਚਲੋ ਆਪ ਸੀਮਨ ਲਿਆ ਕੇ ਭਰੀਦੇ ਆ, ਮਾੜਾ ਸੀਮਨ ਕਦੀ ਲਾਇਆ ਨਹੀਂ, ਚੰਗੀ ਝੋਟੀ ਜਿਹੜੀ ਉਹੋ ਹੀ ਤਿਆਰ ਕਰੀਦੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ ਜਗਰਾਜ ਵੀਰੇ, ਅੱਜ ਜਿਹੜੀਆਂ ਦੋ ਝੋਟੀਆਂ, ਪਹਿਲਾਂ ਤਾਂ ਤੁਹਾਡਾ ਵਿਚਾਰ ਬਣ ਗਿਆ ਸੀ ਵੀ ਚਲੋ ਆਪਾਂ ਦਿਖਾ ਇੱਕ ਦਿਖਾਉਣੀਆਂ, ਚਲੋ ਆਪਣਾ ਫਰਜ਼ ਸਮਝਿਆ, ਤੇ ਅੱਜ ਬੌਲੇ ਤੇ ਚੱਲਣ ਡਈਆਂ ਨੇ।
ਹਾਂਜੀ ਹਾਂਜੀ। ਇਹ ਵੀਰ ਜੀ ਅਜੇ ਬੌਲੇ ਤੇ ਇਹਨਾਂ ਨੂੰ ਚਾਰ ਚਾਰ ਪੰਜ ਪੰਜ ਦਿਨ ਸੂਈਆਂ ਨੂੰ ਹੋਏ ਆ, ਤੇ ਇਹਨਾਂ ਦੀ ਅਜੇ ਕੋਈ ਮੰਨ ਲਓ ਵੀ ਸਲਾਹ ਨਹੀਂ ਸੀ ਸੇਲ ਕਰਨ ਦੀ, ਤੇ ਚਲੋ ਆਪਾਂ ਸੋਚਿਆ ਵੀ ਉਦਾਂ ਦਿਖਾ ਦਿੰਨੇ ਆ ਵੀਡੀਓ 'ਚ, ਜੇ ਕੋਈ ਭਰਾ ਚਾਹਵਾਨ ਹੋਵੇ, ਮੰਨ ਲਓ ਸ਼ੌਂਕੀ ਵੀਰ ਪਹਿਲੋਂ ਜਿਹਨਾਂ ਨੂੰ ਨੌਲੇਜ, ਉਹ ਸਮਝੀ ਜਾਂਦੇ ਵੀ ਦੁੱਧ ਕੱਢਣਗੀਆਂ ਝੋਟੀਆਂ, ਚੰਗੇ ਬੁੱਲਾਂ ਦੀਆਂ ਝੋਟੀਆਂ, ਕੋਹੇਨੂਰ ਦੀਆਂ ਜਿਹੜੀਆਂ ਝੋਟੀਆਂ ਉਹਨਾਂ ਦੀਆਂ ਬਹੁਤ ਚਵਾਈਆਂ ਹੋਈਆਂ ਚੰਗੀਆਂ ਚੰਗੀਆਂ, ਤੇ ਉਦਾਂ ਆਪਣਾ ਇਰਾਦਾ ਦੁੱਧ ਤਿਆਰ ਕਰਕੇ ਵੇਚਣ ਦਾ ਇਹਨਾਂ ਦਾ।
ਅੱਛਾ ਜੀ। ਹੂੰ ਬਿਲਕੁਲ, ਕੱਢਣਗੀਆਂ, ਬਿਲਕੁਲ ਬਿਲਕੁਲ ਸਹੀ ਹੈ ਜੀ। ਲਓ ਵੀ ਦੋਸਤੋ, ਫਿਲਹਾਲ ਇੱਕ ਵਾਰੀ ਬੌਲੇ ਤੇ ਜਿਹੜੀਆਂ ਚੱਲਣ ਡਈਆਂ ਨੇ, ਠੀਕ ਹੈ ਜੀ, ਖੀਸ ਤੇ ਆ, ਬਿਲਕੁਲ ਬੌਲੇ ਤੋਂ ਖੀਸ ਤੋਂ ਖਾਲੀ ਹੋ ਜਾਣਗੀਆਂ, ਠੀਕ ਹੈ ਜੀ, ਸਾਫ਼ ਹੋ ਜਾਣਗੀਆਂ। ਤੇ ਤਕਰੀਬਨ ਕੋਈ ਪੀਕ ਤੱਕ ਵੀਹਾਂ ਪੰਜੀਆਂ ਦਿਨਾਂ ਤੱਕ ਵੀਰ ਦਾ ਵਿਚਾਰ ਆ ਵੀ ਇੱਕ ਵਾਰੀ ਪੂਰੀਆਂ ਜਿਹੜੀਆਂ ਪਹਿਲਣ ਝੋਟੀਆਂ ਤੇ ਪੂਰੇ ਦੁੱਧ ਤੇ ਕਰ ਲਈਏ ਵੀ ਬਾਰਾਂ ਬਾਰਾਂ, ਪੰਦਰਾਂ ਪੰਦਰਾਂ, ਚੌਦਾਂ ਚੌਦਾਂ, ਜਿੰਨਾ ਵੀ ਥੱਲੇ ਹਾਜ਼ਰ ਹੋਊਗਾ ਉਸ ਅਕੋਰਡਿੰਗ ਜਿਹੜੀ ਗੱਲਬਾਤ ਖੁੱਲ੍ਹ ਕੇ ਕੀਤੀ ਜਾਊਗੀ। ਵੈਸੇ ਝੋਟੀਆਂ ਇੱਕ ਵਿਖਾਉਣ ਦਾ ਇਹੋ ਇੱਕ ਮਕਸਦ ਸੀਗਾ ਵੀ ਇੱਕ ਨਸਲ ਬਰੀਡ ਦੇ ਉੱਪਰ ਵੀਰ ਨਾਲ ਦੀ ਨਾਲ ਇੱਕ ਵੈਟਰਨਰੀ ਬਤੌਰ ਸੇਵਾ ਵੀ ਨਿਭਾ ਰਹੇ ਆ ਤੇ ਨਾਲ ਦੀ ਨਾਲ ਇੱਕ ਘਰੇ ਵੀ ਜਿਹੜੇ ਆ ਪਸ਼ੂ ਚੰਗੇ ਸਾਫ਼ ਸੁਥਰੇ ਰੱਖੇ ਆ ਸ਼ੁਰੂ ਤੋਂ। ਤੇ
ਹਾਂਜੀ ਸੰਧੂ ਸਾਹਿਬ, ਇਹਨਾਂ ਦੀ ਫਿਰ ਗੱਲ ਇਹ ਆ ਵੀ ਆਪਾਂ ਨੂੰ ਵਿਸ਼ਵਾਸ ਚੰਗੀਆਂ ਮਾਵਾਂ ਦੀਆਂ ਨੇ, ਤੇ ਇਹਨਾਂ ਦਾ ਆਪਾਂ ਨੂੰ ਵਿਸ਼ਵਾਸ ਆ ਵੀ ਦੁੱਧ ਕਰਨਾ ਹੀ ਕਰਨਾ ਝੋਟੀਆਂ ਨੇ, ਬਣਤਰ ਥਣ ਚੱਡੇ ਦੀ ਜਿਹੜੇ ਹਿਸਾਬ ਨਾਲ ਆਈ ਆ ਨਾ ਝੋਟੀਆਂ ਦੀ।
ਜੀ ਆਹਾ, ਹਾਈਟ ਕੱਦ ਵੀ ਫੁੱਲ ਵੱਡਾ ਹੈ ਨਾ ਜੀ।
ਤੇ ਹਾਂਜੀ, ਬਹੁਤ ਵਧੀਆ ਝੋਟੀਆਂ ਨੇ, ਸਾਫ਼ ਸੁਥਰੀਆਂ ਝੋਟੀਆਂ ਆਈਆਂ।
ਉਮਰ ਉਮਰ ਏਜ ਵੀ ਇਹਨਾਂ ਦੀ ਥੋੜੀ ਥੋੜੀ ਹੋਣੀ ਹੈ ਜੀ,
ਅਜੇ ਤਿੰਨਾਂ ਸਾਲਾਂ ਤੋਂ ਅੰਦਰ ਹੀ ਨੇ, ਦੋ ਦੰਦ ਦੀ ਝੋਟੀਆਂ ਦੋਵੇਂ, ਦੋਂਦੀਆਂ ਦੋਵੇਂ ਦੋਂਦੀਆਂ।
ਦੋਂਦੀਆਂ ਦੋਂਦੀਆਂ ਝੋਟੀਆਂ ਨੇ।
ਹਾਂਜੀ
ਲਓ ਵੀ ਕਿਸਾਨ ਵੀਰੋ, ਇੱਕ ਮੋਦੀ ਦੀ ਤੇ ਇੱਕ ਕੋਹੇਨੂਰ ਬੁੱਲ ਦੀ ਇਹ ਝੋਟੀ ਆ, ਠੀਕ ਆ ਜੀ। ਦੋਵੇਂ ਬਿਲਕੁਲ ਸੱਜਰ ਤਾਜ਼ੀਆਂ, ਅੱਗੜ ਪਿਛੜੀ ਸੂਈਆਂ, ਦੋ ਦੋ ਚੌਂ ਚੌਂ ਤਿੰਨਾਂ ਤਿੰਨਾਂ ਦਿਨਾਂ ਦੇ ਵਿੱਚ ਹੀ ਸਮਾਂ ਹੈ। ਇੱਕ ਮਗਰ ਫੀਮੇਲ ਕਾਫ ਆ, ਇੱਕ ਮਗਰ ਮੇਲ ਕਾਫ ਆ, ਤੇ ਫਿਲਹਾਲ ਇਸ ਵਕਤ ਬੌਲਾ ਹੈ, ਠੀਕ ਆ ਜੀ।
ਹਾਂਜੀ।
ਇੰਨੀ ਇੱਕ ਮੋਟੇ ਤੌਰ ਤੇ ਇੱਕ ਸ਼ਾਰਟ ਦੇ ਵਿੱਚ ਡਿਟੇਲ ਤੁਹਾਨੂੰ ਦੇਣੀ ਸੀ ਆਪਾਂ ਇਹਨਾਂ ਝੋਟੀਆਂ ਦੀ। ਕੋਈ ਵੀ ਵੀਰ ਖਰੀਦਦਾਰੀ ਕਰਨੀ ਚਾਹੁੰਦਾ, ਠੀਕ ਆ ਜੀ, ਇਹਨਾਂ ਨੂੰ ਬਿਲਕੁਲ ਦੇਖਣਾ ਚਾਹੁੰਦਾ ਜਾਂ ਬਿਲਕੁਲ ਖਰੀਦਣਾ ਚਾਹੁੰਦਾ ਤੇ ਉਹ ਤੁਸੀਂ ਡਾਇਰੈਕਟ ਕਾਲ ਕਰ ਲਿਓ ਵੀਰ ਜਗਰਾਜ ਉਹਨਾਂ ਦੇ ਨੰਬਰ ਤੇ, ਠੀਕ ਆ ਜੀ। ਤੇ ਮੁੱਲ ਜਿਹੜਾ ਤੈਅ ਕਰ ਦਿੱਤਾ ਜਾਊਗਾ, ਜਿੰਨੇ ਵੀ ਰੇਟ ਤੇ ਦੇਣੇ ਆ ਪਸ਼ੂ ਸੇਲ ਕਰਨੇ ਆ, ਉਹ ਤੁਹਾਨੂੰ ਫੋਨ ਤੇ ਗੱਲਬਾਤ ਵੀਰ ਕਰ ਲੂਗਾ। ਤੇ ਫਿਲਹਾਲ ਕਿਉਂਕਿ ਉਹਨਾਂ ਦਾ ਇਰਾਦਾ ਸੀਗਾ ਵੀ ਇੱਕ ਵਾਰੀ ਆਪਾਂ ਦੁੱਧ ਤੇ ਲਿਆ ਕੇ ਪਸ਼ੂ ਫੇਰ ਪਾਉਣੇ ਆ, ਠੀਕ ਆ ਜੀ। ਤੇ ਰੇਟ ਫਿਰ ਅੱਜ ਦਾ ਥੋੜਾ ਡਿਫਰੈਂਟ ਆ, ਜਦੋਂ ਦੁੱਧ ਤੇ ਆਏ ਪਸ਼ੂ ਦਾ ਮੁੱਲ ਥੋੜਾ ਜਿਹਾ ਹੋਰ ਹੁੰਦਾ।
ਬਾਕੀ ਸੰਧੂ ਸਾਹਿਬ ਝੋਟੀ ਕੋਈ ਵੀ ਸੇਲ ਕਰਨ ਵਾਲੀ ਨਹੀਂ ਕਿ ਲੇਬਰ ਦੀ ਪ੍ਰੋਬਲਮ, ਮੇਰਾ ਬਾਹਰ ਫੀਲਡ ਦਾ ਕੰਮ ਆ, ਫੀਲਡ ਦਾ ਕੰਮ ਆ ਤੇ ਲੇਬਰ ਦੀ ਬਹੁਤ ਪ੍ਰੋਬਲਮ ਆ ਰਹੀ ਆ, ਮਜਬੂਰੀ ਕਰਕੇ ਝੋਟੀ ਵੇਚਦੇ ਆ।
ਹਾਂ ਬਿਲਕੁਲ ਬਿਲਕੁਲ
ਜਿਹੜੀਆਂ ਮੰਨ ਲਓ ਉਹ ਦੋ ਝੋਟੀਆਂ ਵਿਖਾਈਆਂ ਜਾਂ ਆਹ ਜਿਹੜੀ ਆਪਾਂ ਤੀਜੇ ਸੂਏ ਸੂਣੀ ਇਹ ਵਿਖਾਉਣ ਲੱਗੇ ਆ, ਇਹਨਾਂ ਚੋਂ ਜਿਹੜੀ ਵੱਲ ਵੀ ਵੇਖੀਦਾ ਕੋਈ ਵੀ ਸੇਲ ਕਰਨ ਨੂੰ ਜੀ ਨਹੀਂ ਕਰਦਾ, ਤੇ ਇਹ ਮਜਬੂਰੀ ਬਣੀ ਪਈ ਵੀ ਮੈਂ ਬਾਹਰ ਅੰਦਰ ਰਹਿਣਾ ਸਾਰਾ ਦਿਨ, ਘਰੇ ਆਇਆ ਨਹੀਂ ਜਾਂਦਾ ਤੇ ਫੀਲਡ 'ਚ ਰਹੀਦਾ, ਇਸ ਕਰਕੇ ਲੇਬਰ ਦੀ ਬਹੁਤ ਪ੍ਰੋਬਲਮ, ਤਾਂ ਕਰਕੇ ਸੇਲ ਕਰ ਰਹੇ ਆ।
ਜੀ, ਨਹੀਂ ਜੀ ਕਰਦਾ। ਸਹੀ ਹੈ, ਸਹੀ ਹੈ ਜੀ, ਬਿਲਕੁਲ ਬਿਲਕੁਲ।
ਬਾਕੀ ਐਡਾ ਸਾਫ ਸੁਥਰਾ ਡੰਗਰ ਘਰੋਂ ਵੇਚਣ ਨੂੰ ਜੀ ਨਹੀਂ ਕਰਦਾ।
ਵੀਰੇ ਜੀ ਨਹੀਂ ਕਰਦਾ, ਨਾਲੇ ਸੁੱਖ ਸੁੱਖਾਂ ਨਾਲ ਵੀਰ ਜੀ ਵੇਖੋ ਪਹਿਲਾ ਸੂਆ ਨਾਲ ਤੁਹਾਡੀ ਬਿਲਕੁਲ ਤੁਹਾਡੇ ਧਿਆਨ ਦੇ ਵਿੱਚ ਪਸ਼ੂ ਸੂਏ ਸੂਆ ਆ, ਕੋਈ ਪ੍ਰੋਬਲਮ ਕੋਈ ਉਦਾਂ ਦੀ ਤਾਂ ਹੋਇਆ ਹੀ ਨਹੀਂ ਕੋਈ ਗੱਲਬਾਤ।
ਹਾਂਜੀ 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 ਵੀਰ ਜੀ, ਸ਼ੌਂਕ ਨਾਲ ਮੈਂ ਆਪ ਸੀਮਨ ਲਿਆ ਕੇ ਸਾਰੀਆਂ ਝੋਟੀਆਂ ਜਿਹੜੀਆਂ ਆਪ ਦੇ ਹੱਥੀਂ ਸੀਮਨ ਲੱਗੇ ਮੱਝਾਂ ਨੂੰ ਤੇ ਉਹ ਤਿਆਰ ਕੀਤੀਆਂ, ਤੇ ਮੈਂ ਹੁਣ ਇਹ ਵੈਟਨਰੀ ਦੇ ਮਤਲਬ ਫੀਲਡ 'ਚ ਇਸ ਕੰਮ 'ਚ ਪੈਣ ਕਰਕੇ ਮੈਨੂੰ ਇਹ ਸੇਲ ਕਰਨੀਆਂ ਪੈ ਰਹੀਆਂ।
ਬਾਕੀ ਇੱਕ ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ,
ਬਾਕੀ ਨਹੀਂ ਤੇ ਮੈਂ ਪੰਜ ਸੱਤ ਸਾਲ ਦੀ ਮੇਰੀ ਮਿਹਨਤ ਆ, ਵੇਚਣ ਨੂੰ ਦਿਲ ਨਹੀਂ ਕਰਦਾ।
ਨਹੀਂ ਕਰਦਾ ਜੀ, ਬਿਲਕੁਲ ਜੀ ਬਿਲਕੁਲ ਸਹੀ ਹੈ, ਸਹੀ ਹੈ ਜੀ,
ਹਾਂਜੀ ਹਾਂਜੀ, ਮਜਬੂਰੀ ਬਣੀ ਆਪਾਂ ਨੂੰ ਲੇਬਰ ਦਾ ਕਰਕੇ ਵੀ ਲੇਬਰ ਮਿਲਦੀ ਨਹੀਂ, ਤੇ ਉਹਦਾ ਕਰਕੇ ਸੇਲ ਕਰਨੀਆਂ ਪੈ ਰਹੀਆਂ।
ਸਹੀ ਹੈ ਜੀ। ਲਓ ਦੋਸਤੋ, ਫਿਲਹਾਲ ਜਿਹੜੇ ਐਨੀਮਲ ਫੋਰ ਸੇਲ ਆ, ਠੀਕ ਆ ਜੀ, ਕੋਈ ਵੀਰ ਵੀ ਐਨੀ ਟਾਈਮ ਤੁਸੀਂ ਕੰਟੈਕਟ ਕਰ ਲਿਓ। ਦੋ ਝੋਟੀਆਂ ਵੀ ਬਿਲਕੁਲ ਸੇਲ ਵੀਰ ਕਰਦਾ, ਉਹਨਾਂ ਬਾਰੇ ਵੀ ਖਾਸ ਤੌਰ ਤੇ ਪੁੱਛ ਲਿਓ, ਠੀਕ ਆ ਜੀ, ਕਾਲ ਕਰਕੇ। ਇੱਕ ਜਿਹੜੀ ਆਪਾਂ ਦੋਸਤੋ ਇਹ ਵੀਡੀਓ ਬਣਾ ਰਹੇ ਆ, ਇੱਕ ਇਸ ਮੱਝ ਦੇ ਉੱਪਰ ਬਣਾ ਰਹੇ ਆ, ਜਿਹੜੀ ਆਪਾਂ ਤੁਹਾਨੂੰ ਦਿਖਾਉਣੀ ਆ, ਜਿਹੜੀ ਸੇਲ ਵੀ ਵੀਰ ਕਰਦਾ ਤੇ ਹੁਣ ਕਿੰਨੇ ਟਾਈਮ ਦੀ ਗੱਭਣ ਆ ਤੇ ਕਿੰਨਾ ਟਾਈਮ ਬਾਕੀ ਆ, ਕਿੰਨਵਾਂ ਸੂਆ ਤੇ ਪਿਛਲੇ ਸੂਬੇ ਦਾ ਕੀ ਮਿਲਕ ਰਿਕਾਰਡ ਆ, ਕੀ ਰੇਟ ਪੜਤਾ ਰਹੂਗਾ, ਉਹ ਪੂਰੀ ਗੱਲਬਾਤ ਤੁਹਾਨੂੰ ਇਸ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਮਿਲਦੀ ਹੈ।
ਹਾਂਜੀ
ਕਿਹਦਾ ਸੂਆ ਦੱਸ ਦਿਓ ਆਪਣੇ ਭੈਣ ਭਰਾਵਾਂ ਨੂੰ ਕਿ ਸੂਆ ਇਹਦਾ ਕਿੰਨਵਾਂ ਅੱਗੇ ਹੁਣ ਸੂਣ ਵਾਲੀ ਹੈ।
ਵੀਰ ਜੀ, ਸਹੀ ਜਿਹੜੀ ਸਚਾਈ ਤੀਜਾ ਸੂਆ ਝੋਟੀ ਨੇ ਸੂਣਾ। ਜੇ ਆਪਾਂ ਮੰਨ ਲਓ ਜੇ ਉਹੋ ਜਿਹੇ ਕੰਮ ਵਪਾਰੀਆਂ ਵਾਲੇ ਕਰੀਏ, ਭਾਵੇਂ ਦੂਜਾ ਵੀ ਦੱਸ ਦਈਏ ਲੋਕਾਂ ਨੇ ਮੰਨਣਾ ਹੈ।
ਹਾਂਜੀ ਹਾਂਜੀ।
ਤੇ ਤੀਜਾ ਸੂਆ ਆਪਾਂ ਮੰਨ ਲਓ ਵੀ ਝੂਠ ਨਹੀਂ ਕਿਸੇ ਗੱਲ 'ਚ ਰੱਖਣਾ, ਕਿਸੇ ਭਰਾ ਨਾਲ ਧੋਖਾ ਨਹੀਂ ਕਰਨਾ ਕੋਈ ਕੋਈ ਕਿਸੇ ਤਰ੍ਹਾਂ ਦਾ।
ਹਾਂਜੀ ਹਾਂਜੀ ਹਾਂਜੀ।
ਤੇ ਤੀਜੇ ਸੂਏ ਸੂਣਾ, ਪਹਿਲੇ ਸੂਏ ਦੋ ਦੰਦ ਝੋਟੀ ਸੂਈ ਵੀਰ ਜੀ ਇਹ ਵੀ।
ਓਕੇ।
ਹਾਂਜੀ, ਦੋ ਦੰਦ ਤੋਂ ਮੰਨ ਲਓ ਵੀ ਆਪਾਂ ਸਾਂਭ ਬਹੁਤ ਤਰੀਕੇ ਨਾਲ ਕਰੀਦੀ, ਦੋ ਦੰਦ ਤੋਂ ਕਦੀ ਤਾਂ ਮੰਨ ਲਓ ਚਾਰ ਦੰਦ, ਇਹ ਨਹੀਂ ਵੀ ਆਪਣੀ ਚਾਰ ਪੰਜ ਸਾਲ ਝੋਟੀ ਨਾ ਤਿਆਰ ਹੋਊਗੀ।
ਹਾਂ।
ਤੇ ਦੋ ਦੰਦ ਸੂਈ ਤੇ ਦੋ ਦੰਦ ਨੇ ਇਹਨੇ ਬਾਰਾਂ ਤੇਰਾਂ ਕਿਲੋ ਪਹਿਲਾਂ ਨੇ ਦੁੱਧ ਕੱਢਿਆ ਸੀ।
ਹੂੰ।
ਤੇ ਦੂਜੇ ਸੂਏ ਚੌਦਾਂ ਚੌਦਾਂ ਤੋਂ ਪਲੱਸ ਹੀ ਰਹੀ ਹੈ, ਕੰਡੇ ਵਾਲਾ ਪੂਰਾ ਦੁੱਧ ਆਪ ਤੋਲਦੇ ਰਹੇ ਰੋਜ਼।
ਠੀਕ ਆ ਜੀ।
ਹਾਂਜੀ, ਚੌਦਾਂ ਤੋਂ ਪਲੱਸ। ਹੁਣ ਤੀਜੇ ਸੂਏ ਸੂਣੀ ਆ ਤੇ ਮੰਨ ਲਓ ਵੀ ਪੰਦਰਾਂ ਦੀ ਤਾਂ ਪੂਰੀ ਗਰੰਟੀ ਉਮੀਦ ਹੈ ਨਾ ਆਪਾਂ ਨੂੰ ਵੀ ਪੰਦਰਾਂ ਦੁੱਧ ਪੱਕਾ ਦਊਗੀ, ਪਲੱਸ ਦੇ ਜਾਵੇ ਤੇ ਦੇ ਜਾਵੇ। ਐਰਕੀ ਅੱਗੇ ਨਾਲੋਂ ਜ਼ਿਆਦਾ ਬਣੀ ਝੋਟੀ।
ਵੀ ਜੱਡੀ ਜੰਮੀ ਪਲੀ ਆ, ਜਿੱਡੀ ਕੁ ਬਣੀ ਆ। ਠੀਕ ਆ ਜੀ।
ਹਾਂਜੀ ਹਾਂਜੀ, ਨਹੀਂ ਨਹੀਂ, ਅੱਗੇ ਨਾਲੋਂ ਜ਼ਿਆਦਾ ਤਿਆਰ ਹੈ ਐਰਕੀ ਝੋਟੀ।
ਸੋ ਬਾਕੀ ਦੋਸਤੋ ਲਹੂ ਪਿੱਤ ਨੇ ਨਾਰਮਲੀ ਦੁੱਧ ਕੱਢਣਾ, ਬਾਕੀ ਨਸਲ ਬਰੀਡਾਂ ਨੇ ਦੁੱਧ ਚਵਾਉਣਾ। ਤੇ ਅੱਛਾ ਜਗਰਾਜ ਵੀਰ, ਇਹ ਆਪ ਕਿਸ ਟੀਕੇ ਟੂਕੇ ਦੀ ਜਾਂ ਉਦੋਂ ਹੈ ਸੀ ਪਿਆ ਜਾਂ ਇੱਕ ਨਾਰਮਲੀ ਕੋਈ?
ਬਾਕੀ ਮੇਨ ਗੱਲ ਬਰੀਡ ਤੇ ਆ ਜਾਂਦੀ ਸੰਧੂ ਸਾਹਿਬ, ਬਰੀਡ ਨੇ ਦੁੱਧ। ਨਹੀਂ, ਇਹ ਨਾ ਆਪਾਂ ਮੱਝ ਪਿੱਛੋਂ ਹਰਿਆਣਿਓਂ ਆਈ ਸੀ ਤੇ ਉਹਦੇ ਮਗਰੇ ਝੋਟੀ ਆਈ ਸੀ ਤੇ ਗਾਂ ਜਿਹੜੇ ਸੂਏ ਉਹ ਤੋਂ ਲਏ ਸੀ ਆਪਾਂ ਮੱਝ ਤੋਂ, ਉਹਦੇ ਆਪ ਸੀਮਨ ਲਾਏ ਸੀ, ਪਿੱਛੋਂ ਹਰਿਆਣਿਓਂ ਸੀਮਨ ਲੱਗਾ ਆ।
ਹਾਂਜੀ। ਅੱਛਾ, ਇਹਦੇ ਵਿੱਚੋਂ ਕੋਈ ਕੱਟੀਆਂ ਝੋਟੀਆਂ ਵੀ ਲਈਆਂ ਫਿਰ?
ਕੱਟੀਆਂ ਲਈਆਂ ਜੀ ਇਹਦੇ ਮਗਰ, ਪਹਿਲੇ ਸੂਏ ਦੀ ਜਿਹੜੀ ਸਮਰਾਟ ਥੇਮ ਕੇਰੀਆਂ ਦੀ ਕੱਟੀ ਆ, ਉਹ ਅੰਦਰ ਝੋਟੀਆਂ ਦੇ ਨਾਲ ਜਿਹੜੀ ਵੱਜੀ ਆ, ਉਹ ਇਸੇ ਦੀ।
ਠੀਕ, ਉਹ ਇਸੇ ਦੀ ਹੈ।
ਹਾਂਜੀ ਹਾਂਜੀ,
ਤੇ ਸੈਕਿੰਡ ਸੂਬੇ ਦੇ ਵਿੱਚ?
ਸੈਕੰਡ ਸੂਏ 'ਚ ਕੱਟਾ ਸੀ ਇਹਦਾ।
ਠੀਕ ਹੈ। ਇਸ ਵਾਰ ਫਿਰ ਕਿਹੜੇ ਸੀਮਨ ਤੋਂ ਗੱਭਣ ਕਰਾਈ ਹੈ?
ਇਸ ਵਾਰ ਵੀਰ ਜੀ ਬੇਤਾਬ ਹਿਸਾਰ ਯੂਨੀਵਰਸਿਟੀ ਦਾ ਐਚ ਐਸ ਬੀ ਦਾ ਬੇਤਾਬ ਬੋਲਿਆ, ਬਹੁਤ ਚੰਗਾ ਰਿਕਾਰਡ ਆ, ਛੱਬੀ ਸਤਾਈ ਕਿਲੋ ਦਾ ਰਿਕਾਰਡ ਉਹਦੀ ਮਾਂ ਦਾ।
ਬੇਤਾਬ ਤੋਂ। ਠੀਕ ਹੈ ਜੀ।
ਹਾਂਜੀ ਹਾਂਜੀ, ਉਹਦਾ ਸੀਮਨ ਲੱਗਾ।
ਲਓ ਜੀ। ਸੋ ਦੋਸਤੋ ਬਾਕੀ ਅੱਗੇ ਵੀ ਨੈਕਸਟ ਚੰਗੇ ਸੀਮਨ ਤੋਂ ਇਹ ਗੱਭਣ ਆ, ਠੀਕ ਆ।
ਹਾਂਜੀ,
ਸੋ ਤੀਜਾ ਸੂਆ, ਪਿਛਲੇ ਸੂਬੇ ਚੌਦਾਂ ਲੀਟਰ ਸੈਕਿੰਡ ਟਾਈਮਰ ਸੀ ਜਦੋਂ ਚੌਦਾਂ ਲੀਟਰ ਦੀ ਮਿਲਕਿੰਗ ਕਰਵਾਈ ਇਹਨੇ ਨਾਰਮਲੀ ਘਰੇ, ਠੀਕ ਆ ਜੀ। ਤੇ ਹੁਣ ਵੀਰਾਂ ਦਾ ਵੀ ਚੰਗੀ ਆਪਾਂ ਨੂੰ ਪਲੱਸ ਦੀ ਉਮੀਦ ਆ ਵੀ ਪੰਦਰਾਂ ਤੋਂ ਪਲੱਸ ਦੁੱਧ ਚਵਾ ਜੂਗੀ। ਬਾਕੀ ਜਿੱਡਾ ਕੁ ਢਾਂਚਾ ਇਸ ਮੈਂਹ ਦਾ, ਜਿੱਡੀ ਕੁ ਚੌੜੀ ਆ ਉੱਪਰੋਂ ਪਿੱਠ ਪੁੜੇ ਵਾਲੀ ਸਾਈਡ ਤੋਂ ਤੇ ਜਿੱਡਾ ਕੁ ਕੱਦ ਬੁੱਤ ਮਾਲਕ ਨੇ ਬਖਸ਼ਿਆ, ਸੋ ਚੰਗੀ ਚਵਾਈ ਦੀ ਆਪਾਂ ਉਮੀਦ ਕਰ ਸਕਦੇ ਆ। ਤੇ ਬਾਕੀ ਬਣੀ ਥਾਣੀ ਚੰਗੀ ਆ। ਤੇ ਜਗਰਾਜ ਭਾਈ ਦਿਨ ਗੱਲ ਕਰ ਲਈਏ ਕਿੰਨੇ ਕ ਹਜੇ ਹੋਰ ਲੈ ਕੇ ਜਾਊਗੀ ਸਹੀ ਸਹੀ ਕੋਈ ਲਿਖਤੀ ਤੌਰ ਵਾਲੇ ਜਿਹੜੇ?
ਇਹਦੇ ਜੀ ਪੰਜ ਛੇ ਤਰੀਕ ਨੂੰ ਦਿਨ ਪੂਰੇ ਹੁੰਦੇ, ਵੇਖੋ ਉੱਤੇ ਕਿੰਨੇ ਖੜਦੀ ਆ।
ਲਓ ਜੀ। ਸੋ ਪੰਜ ਛੇ ਤਰੀਕ ਨੂੰ ਜਿਹੜੇ ਕਿਸਾਨ ਵੀਰੋ ਦਿਨ ਪੂਰੇ ਆ ਅਕਤੂਬਰ ਨੂੰ, ਤੇ ਕੋਈ ਪੰਜ ਚਾਰ ਕੁ ਦਿਨ ਆਈਡੀਆ ਮੰਨ ਕੇ ਤੁਸੀਂ ਸੌਦਾ ਕਰਿਓ, ਠੀਕ ਆ ਜੀ। ਪੰਜ ਚਾਰ ਕੁ ਦਿਨਾਂ ਦੇ ਵਿੱਚ ਕਰਮਾਂ ਵਾਲੀ ਥੱਲਿਓਂ ਤੋਂ ਕਾਫੀ ਬਣੀ ਥਣੀ ਆ, ਵੈਸੇ ਖੁੱਲੀ ਖਾਲੀ ਕਾਫੀ ਆ, ਹੋਰ ਵੀ ਉਮੀਦ ਕਰਦੇ ਆ, ਠੀਕ ਆ। ਇੱਕ ਵੀਰ ਲਿਆਓ ਖੋਲ ਕੇ ਇਹਨੂੰ ਤੋੜ ਕੇ ਇੱਧਰ ਦਿਖਾ ਦਈਏ। ਸੋ ਚੰਗਾ ਪਸ਼ੂ ਧੰਨ ਆ, ਬਾਕੀ ਅੱਗੇ ਨੈਕਸਟ ਚੰਗੇ ਸੀਮਨ ਤੋਂ ਗੱਭਣ ਆ, ਠੀਕ ਆ ਜੀ। ਤੇ ਬਾਕੀ ਓਵਰਆਲ ਜਿੰਨੀ ਡਿਟੇਲ ਆ ਤੁਹਾਨੂੰ ਸਾਰੀ ਪ੍ਰੋਪਰ ਮਿਲ ਗਈ ਆ। ਤੇ ਬਾਕੀ ਹਾਈਟ ਕੱਦ ਦੀ ਉੱਚੀ ਆ, ਠੀਕ ਆ ਜੀ। ਇੱਕ ਆਪਾਂ ਪਹਿਲਾਂ ਇੱਥੋਂ ਸੇਲ ਦੋਸਤੋ ਮੱਝ ਕੀਤੀ ਸੀਗੀ, ਅੱਜ ਤੋਂ ਕੋਈ ਡੇਢ ਕੁ ਸਾਲ ਸਾਲ ਕੁ ਦੀ ਪਹਿਲਾਂ ਗੱਲ ਆ। ਬਹੁਤ ਖੂਬਸੂਰਤ ਚੰਗੀ ਝੋਟੀ ਸੀ, ਉਹ ਵੀ ਸਿਕੰਦਰ ਬੁੱਲ ਦੀ ਝੋਟੀ ਸੀਗੀ। ਤੇ ਹਾਈਟ ਕੱਦ ਵੀ ਉਹਨੂੰ ਕਰਮਾਂ ਵਾਲੀ ਨੂੰ ਐਡਾ ਹੀ ਸੀਗਾ, ਐਡੇ ਕੱਦ ਬੁੱਤ ਵਿੱਚ ਸੀਗੀ। ਸੋ ਪਲੀ ਪਲੀਤੀ ਸੀ ਉਹ ਵੀ ਬਹੁਤ ਜ਼ਿਆਦਾ।
ਕੀ ਕਰੀਏ?
ਤੀਜਾ ਸੂਆ ਝੋਟੀ ਦਾ, ਇਹ ਮੰਨ ਲਓ ਚੰਗੀ ਨਿਕਲੀ ਕਰਕੇ ਆਪਾਂ ਦੋ ਸੂਏ ਦੇ ਚੋਏ, ਨਹੀਂ ਤੇ ਜਿੱਦਾਂ ਮੰਨ ਲਓ ਚੰਗੇ ਪਸ਼ੂਆਂ ਦਾ ਸ਼ੌਂਕ ਰੱਖੀਦਾ ਤੇ ਬੰਦਾ ਮੰਨ ਲਓ ਮਾੜਾ ਡੰਗਰ ਤਾਂ ਘਰੇ ਰੱਖਦਾ ਹੀ ਨਹੀਂ।
ਹਾਂਜੀ ਹਾਂਜੀ। ਇੱਕ ਵਾਰੀ ਵੀਰ ਜਗਰਾਜ ਥੋੜਾ ਜਿਹਾ ਹੋਰ ਘੁਮਾ ਦਈਏ, ਇੱਕ ਵਾਰੀ ਹੋਰ ਗੇੜਾ ਦਵਾ ਦਿਓ ਜੀ। ਸੋ ਖੂਬਸੂਰਤ ਪਸ਼ੂ ਧਾਨਾ, ਠੀਕ ਆ ਜੀ। ਤੇ ਜਿਹੜੇ ਵੀਰ ਨੇ ਬਿਲਕੁਲ ਇੱਕ ਡੇਅਰੀ ਪਰਪਸ ਲਈ ਖਰੀਦਣਾ ਪਸ਼ੂ ਐਨੀਮਲ, ਕੋਈ ਵੀਰ ਚਾਹ ਰਿਹਾ ਵੀ ਪੰਦਰਾਂ ਸੋਲਾਂ ਲੀਟਰ ਵਾਲੀ ਮੱਝ ਆਪਾਂ ਲੱਭ ਲਈਏ, ਤੇ ਇੱਕ ਘਰੇਲੂ ਘਰ ਦੇ ਵਿੱਚੋਂ ਕੋਈ ਵੀ ਕਿਸੇ ਰਕਮ ਦਾ ਕੋਈ ਪਸ਼ੂ ਵਪਾਰ ਦਾ ਕਿੱਤਾ ਨਹੀਂਗਾ, ਠੀਕ ਆ ਜੀ। ਨਾਰਮਲੀ ਇੱਕ ਘਰੇ ਦੁੱਧ ਚਵਾਈ ਵਾਲੇ ਪਸ਼ੂ ਰੱਖੇ ਹੋਏ ਆ ਸ਼ੌਂਕ ਨਾਲ, ਠੀਕ ਆ ਜੀ। ਸੋ ਨਸਲ ਬਰੀਡ ਤੇ ਵੀ ਕੰਮ ਜਿਹੜਾ ਉਹ ਵੱਖਰੇ ਤੌਰ ਤੇ ਵੀਰ ਕਰਦਾ। ਤੇ ਬਾਕੀ ਆ ਜਿਹੜੀ ਮੱਝ ਸੇਲ ਕਰਦੇ ਪਏ ਨੇ, ਠੀਕ ਆ ਜੀ। ਸੋ ਚੰਗੀ ਮਿਲਕਿੰਗ ਚੌਦਾਂ ਲੀਟਰ ਦੂਜੇ ਸੂਬੇ ਦੇ ਵਿੱਚ ਇਹਨੇ ਕਰਵਾਈ ਆ, ਇਸ ਵਾਰ ਚੰਗੀ ਉਮੀਦ ਕਰ ਸਕਦੇ ਆਪਾਂ ਇਸ ਮੱਝ ਤੋਂ। ਬਾਕੀ ਥਣ ਲੇਵਾ, ਆਪਸੀ ਥਣਾਂ ਦਾ ਨਖੇੜ ਤੇ ਬਣੀ ਥਣੀ ਤੁਸੀਂ ਦੇਖ ਸਕਦੇ ਜੇ ਵੀ ਹਜੇ ਪੰਜ ਚਾਰ ਕੁ ਦਿਨ ਕੱਢਦੀ ਆ, ਠੀਕ ਆ ਜੀ। ਇੰਨੇ ਕੁ ਦਿਨਾਂ ਦੇ ਦੌਰਾਨ ਚੰਗਾ ਥੱਲਿਓਂ ਬਣੂਗੀ। ਬਾਕੀ ਸੋਹਣੇ ਹਾਈਟ ਕੱਦ ਵਿੱਚ ਪੂਰੀ ਜੰਮੀ ਪਲੀ ਆ, ਫੁੱਲ ਵਜਨ ਲੋਡ ਦੇ ਵਿੱਚ। ਤੇ ਬਹਿਣੀ ਵਾਲੀ ਸਾਈਡ ਤੋਂ ਇੱਕ ਵਾਰੀ ਆਪਾਂ ਤੁਹਾਨੂੰ ਥਣ ਦਿਖਾ ਦਿੰਦੇ ਆ ਲਾਗੇ ਤੋਂ। ਆਹ ਦੇਖੋ ਜੀ।
ਬਾਕੀ ਸੰਧੂ ਸਾਹਿਬ ਠੰਡੀ ਸੀਲ ਬਹੁਤ ਜ਼ਿਆਦੀ, ਇਹ ਨਹੀਂ ਵੀ ਕਿਤੇ ਲੱਤ ਲਾ ਜਾਊਗੀ ਜਾਂ ਮੰਨ ਲਓ ਵੀ ਕੋਈ ਗੱਲ, ਐਂਡ ਤੱਕ ਜਦੋਂ ਤੱਕ ਵੀ ਦੁੱਧੋਂ ਡਰਾਈ ਕਰਨੀ ਨਾ ਆਪਾਂ ਤੇ ਆਪ ਹੀ ਦੁੱਧੋਂ ਛੱਡਣੀ ਪੈਂਦੀ ਹੈ, ਇਹੋ ਜਿਹਾ ਕੋਈ ਗੱਲ ਹੀ ਨਹੀਂ ਵੀ।
ਹੂੰ ਹੂੰ ਜੀ, ਸਹੀ ਆ ਜੀ।
ਹਾਂਜੀ ਹਾਂਜੀ।
ਅੱਛਾ ਜਗਰਾਜ ਵੀਰ, ਇਹਦੀ ਡਿਮਾਂਡ ਕੀ ਕਰਦੀ ਆ ਜੇ ਸੇਲ ਕਰਦੇ ਪਏ ਅੱਜ ਆਪਾਂ?
ਇਹਦੀ ਵੀਰ ਜੀ ਜੋ ਮਰਜ਼ੀ ਮੰਗੀ ਜਾਈਏ, ਇੱਕ ਪੱਚੀ ਦੀ ਆਪਾਂ ਦਿਆਂਗੇ ਮੱਝ।
ਸਵਾ ਦੀ?
ਹਾਂਜੀ, ਸਵਾ ਲੱਖ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਵਿੱਚੋਂ ਛੋੜ ਛੱਪੇ ਮਾਨਤਾ ਨੂੰ ਹੁੰਦੇ ਰਹਿੰਦੇ ਆ,
ਕੋਈ ਨਹੀਂ ਕੋਈ ਨਹੀਂ, ਉਹ ਤਾਂ ਕਰ ਦਾਂਗੇ ਜੋ।
ਉਹ ਕਰਦੇ ਆ ਜੇ ਜਿੰਨਾ ਵੀ ਹੋ ਸਕਦਾ।
ਹਾਂਜੀ ਹਾਂਜੀ, ਕਰ ਦਿਆਂ ਕਰ ਦਿਆਂ।
ਲਓ ਦੋਸਤੋ, ਸਵਾ ਲੱਖ ਡਿਮਾਂਡ ਵੀਰ ਜਗਰਾਜ ਨੇ ਕੀਤੀ ਇਸ ਮਹਿ ਦੀ। ਬਾਕੀ ਮੱਝ ਝੋਟੀ ਪੱਖ ਦੇ ਵਿੱਚ ਵੀ ਆ, ਪਰ ਓਰੀਜਨਲ ਗੱਲ ਆ ਵੀ ਜਿਹੜੀ ਤੀਜਾ ਸੂਆ ਸੂਣ ਵਾਲੀ ਹੈ, ਠੀਕ ਆ।
ਤੀਜਾ ਸੂਆ, ਤੀਜਾ ਸੂਆ। ਸੱਚਾਈ ਜਿਹੜੀ ਆਪਾਂ ਸੱਚਾਈ ਦੱਸਾਂਗੇ ਜੀ ਆਪਾਂ ਕਿਉਂ।
ਝੋਟੀ ਪੱਖ ਵੀ ਮਹਿਸੂਸ, ਹਾਂ, ਤੇ ਸੋਹਣੇ ਢਾਂਚੇ ਦੇ ਵਿੱਚ ਆ।
ਹਾਂ,
ਇੱਥੇ ਆਣ ਕੇ ਇੱਕ ਵਾਰੀ ਤਸੱਲੀ ਕਰ ਲਿਓ, ਕਿਉਂਕਿ ਗੱਭਣ ਪਸ਼ੂ ਤੇ ਆਪਣੀ ਟਿੱਪ ਕੇ ਭਰਾ ਕੇ ਪਹਿਲਾਂ ਤਸੱਲੀ ਕਰ ਲਿਓ, ਠੀਕ ਆ ਜੀ। ਬਾਕੀ ਠੰਡੀ ਧੀਰੀ, ਸੇਲ ਸਾਊ ਤੇ ਧੀਰਾ ਪਸ਼ੂ ਆ। ਨਸਲ ਬਰੀਡ ਜਿਹੜੇ ਦੋਸਤੋ ਵੈਸੇ ਵੀ ਪਸ਼ੂ ਕਾਲੇ ਘੱਟ ਪੈਂਦੇ ਆ, ਠੀਕ ਆ।
ਨਹੀਂ ਨਹੀਂ, ਬਹੁਤ ਠੰਡੀ ਸੀਲ ਆ ਜੀ।
ਆ
ਫਿਰ ਗਰੰਟੀ ਵਾਲੀ ਝੋਟੀ ਸੰਧੂ ਸਾਹਿਬ, ਕੋਈ ਇਹਦੇ 'ਚ ਹੈ ਹੀ ਨਹੀਂ ਕੋਈ ਮੰਨ ਲਓ ਵੀ।
ਠੀਕ ਆ, ਬਿਲਕੁਲ। ਲੈ ਵੀ ਜਗਰਾਜ ਵੀਰ, ਇੱਕ ਨੰਬਰ ਆਪਣੇ ਕਰ ਦਿਓ ਸ਼ੇਅਰ।
ਹਾਂਜੀ ਹਾਂਜੀ। ਆਪਣਾ ਵੀ ਜੀ ਚੁਰਾਸੀ ਦੋ ਪਝੱਤਰ ਦਸ ਇੱਕ ਸੌ ਸਤਾਰਾਂ।
ਹਾਂਜੀ, ਠੀਕ ਹੈ ਜੀ।
ਹਾਂਜੀ, ਚੁਰਾਸੀ ਦੋ ਪਝੱਤਰ ਦਸ ਇੱਕ ਸੌ ਸਤਾਰਾਂ, ਇਹ ਆਪਣਾ ਫੋਨ ਨੰਬਰ ਹੈ ਜੀ।
ਓਕੇ ਵੀਰ ਜਗਰਾਜ, ਠੀਕ ਹੈ ਸਰ।
ਓਕੇ।
ਲਓ ਦੋਸਤੋ, ਇਹ ਸਨ ਵੀਰ ਜਗਰਾਜ, ਪਿੰਡ ਰਸੂਲਪੁਰ। ਰਸੂਲਪੁਰ ਪਿੰਡ ਬਿਲਕੁਲ ਤੂਤ ਪੰਘਾਲੇ ਦੇ ਨਜ਼ਦੀਕ ਆ। ਸੋ ਕੋਈ ਵੀਰ ਫਿਰੋਜ਼ਪੁਰ ਵਾਲੀ ਸਾਈਡ ਤੋਂ ਆ ਰਿਹਾ ਤੇ ਹਾਰਫਕਿਆਂ ਤੋਂ ਤੁਸੀਂ ਜਿਹੜਾ ਨਵਾਂ ਪੁਲ ਕੋਟ ਬੁੱਢੇ ਵਾਲਾ, ਇੱਧਰ ਦੀ ਵੀ ਵਿਜ਼ਿਟ ਕਰ ਸਕਦੇ ਜੇ। ਤੇ ਪੱਟੀ ਮੋੜ ਤੋਂ ਪਹਿਲਾਂ ਤੇ ਟੋਲ ਪਲਾਜ਼ੇ ਤੋਂ ਪਹਿਲਾਂ ਜਦੋਂ ਆਪਾਂ ਹਰੀਕੇ ਆਉਣੇ ਆ ਤੇ ਉਥੋਂ ਰੇਲਵੇ ਲਾਈਨ ਦੇ ਬਿਲਕੁਲ ਥੱਲਿਓਂ ਦੀ ਸੜਕ ਨਿਕਲਦੀ ਹੈ ਜਿਹੜੀ ਚੀਮਾ ਬਰਵਾਲਾ ਦੁੱਬਲੀ ਤੇ ਕੋਟ ਬੁੱਢਾ ਤੂਤ ਪੰਘਾਲੇ ਜਦੋਂ ਤੁਸੀਂ ਆਉਂਗੇ, ਸਿੱਧੀ ਖੇਮਕਰਨ ਨੂੰ ਜਾਂਦੀ ਹੈ ਤੇ ਪੰਘਾਲੇ ਤੋਂ ਇੱਕ ਸੜਕ ਜਿਹੜੀ ਆ ਬਿਲਕੁਲ ਲੈਫਟ ਹੈਂਡ ਸਾਈਡ ਮੁੜਦੀ ਹੈ, ਜਿਹੜੀ ਪਿੰਡ ਰਸੂਲਪੁਰ ਆ ਜਾਂਦੀ ਹੈ। ਨੰਬਰ ਸਕਰੀਨ ਤੇ ਲੱਗਾ, ਨੰਬਰ ਦਾ ਨੰਬਰਾਂ ਤੇ ਕਾਲ ਕਰਕੇ ਤੁਸੀਂ ਵਧੇਰੇ ਜਾਣਕਾਰੀ ਲੈ ਲਿਓ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।